ਮੈਂ ਬਣ ਜੂ ਤੇਰਾ ਪੀਏ, ਆਪਾਂ ਚੱਲੂ ਕੰਮ।
ਠੀਕ।
ਅੱਜ ਉਹ ਬੰਦਾ ਤੁਸੀਂ ਵੀਡੀਓ ਵੀ ਦੇਖੇ ਹੋਣਾ, ਜੇ ਕਿਸੇ ਨੂੰ ਗਾਲ ਵੀ ਕੱਢਣੀ ਤਾਂ ਪਹਿਲਾਂ ਉਹ ਪੁੱਛਦਾ ਦਸ ਬੰਦੇ ਇੱਥੇ ਕੋਈ ਕੁੜੀ ਬੁੜੀ ਤਾਂ ਨਹੀਂ ਖੜੀ।
ਹੂੰ
ਨਾ ਮੈਂ ਤਾਂ ਹੁਣ ਉਹਨੂੰ ਇੱਕ ਗੱਲ ਕਹੂੰਗਾ, ਮੈਂ ਤਾਂ ਉਹਨੂੰ ਇਹ ਗੱਲ ਕਹਿਣੀ ਆ ਵੀ ਹੁਣ ਤੂੰ M L A M P ਬਣ ਹੈ, ਫਿਲਮਾਂ ਨੂੰ ਮੈਂ ਤੇ ਅਮਨ ਹੈਗੇ ਅਸੀਂ ਕਰੀ ਚੱਲ, ਇਹ ਤਾਂ ਆਪਣਾ ਤੁਹਾਨੂੰ ਪਤਾ ਰੋਜੀ ਰੋਟੀ ਹੈ, ਇਹ ਕਰਾਂਗੇ ਤਾਂ ਚਾਰ ਪੈਸੇ ਆਉਣਗੇ, ਆਪਦੇ ਖਰਚੇ ਨਿਕਲਣਗੇ।
ਹੂੰ। ਠੀਕ ਹੈ, ਠੀਕ ਹੈ। ਠੀਕ ਹੈ। ਹਾਂ ਹਾਂ ਬਿਲਕੁਲ ਬਾਈ।
ਪਰ ਮੈਂ ਭਾਨੇ ਨੂੰ ਇਹ ਗੱਲ ਕਹੂੰਗਾ, ਮੈਂ ਅੱਗੇ ਨੂੰ ਐਂ ਕਹਿ ਦਿੰਦਾ ਸੀ ਆਪਾਂ ਕੀ ਲੈਣਾ ਯਾਰ, ਆਪਾਂ ਛੱਡ ਪਰਾਂ, ਆਪਾਂ ਕੀ ਲੈਣਾ।
ਹਾਂ
ਪਰ ਮੈਂ ਤਾਂ ਹੁਣ ਉਹਨੂੰ ਜ਼ਰੂਰ ਕਹੂੰਗਾ, ਅੱਗੇ ਉਹਦੀ ਮਰਜ਼ੀ ਹੈ ਵੀ ਵੀ ਇੱਦਾਂ ਦੇ ਬੰਦਿਆਂ ਦੀ ਯਾਰ ਲੋੜ ਹੈ ਵੈਸੇ।
ਹਾਂ ਬਿਲਕੁਲ ਬਾਈ। ਹਾਂ ਬਿਲਕੁਲ, ਜਦੋਂ ਆਪਾਂ, ਹਾਂ ਸਹੀ ਗੱਲ ਹੈ ਇਹ ਤਾਂ ਬਈ ਵੀ ਜਦੋਂ ਆਪਾਂ ਬਿਨਾਂ ਪਾਵਰ ਤੋਂ ਲੜ ਸਕਦੇ ਹਾਂ, ਪਾਵਰ ਨਾਲ ਤਾਂ ਹੋਰ ਵਧੀਆ ਲੜਨਗੇ
ਹਾਂ ਤੇ ਹਾਂ ਹਾਂ ਇੱਕ ਗੱਲ ਹੋਰ ਹੈ, ਬਹੁਤ ਵੀਡੀਓ ਵਾਇਰਲ ਕਰੇ ਜਾਂਦੇ ਆ ਭਾਨੇ ਦੇ ਜਾਣ ਬੁੱਝ ਕੇ, ਜਿਹੜੀਆਂ ਉਹ ਗਾਲਾਂ ਕੱਢਦਾ, ਉਹ ਪਾਸਟ ਹੈ, ਉਹ ਉਹ ਬੀਤ ਗਿਆ।
ਹੂੰ। ਬਿਲਕੁਲ ਬਾਈ।
ਠੀਕ ਹੈ, ਕਿਹੜੇ ਨਹੀਂ ਮੈਂ ਵੱਡੇ ਵੱਡੇ ਕਲਾਕਾਰ ਗਿਣਾ ਦੂੰਗਾ ਜਿਹੜੇ ਬੰਦੇ ਗਾਲਾਂ ਤੋਂ ਚੱਲੇ ਵੇ ਆ, ਜਿਨ੍ਹਾਂ ਦੇ ਚਾਹੇ ਉਹ ਜਵਾਕਾਂ ਤੋਂ ਗਾਲਾਂ ਕਢਾਉਂਦੇ ਸੀ, ਚਾਹੇ ਉਹ ਕੁਛ ਕਰਦੇ ਸੀਗੇ, ਗਾਲਾਂ ਤੋਂ ਚੱਲੇ ਪਏ ਆ।
ਹੂੰ,
ਪਰ ਕਿਉਂਕਿ ਜਦੋਂ ਅੱਖ ਖੁੱਲ੍ਹਦੀ ਆ ਉਦੋਂ ਹੀ ਸਵੇਰਾ।
ਬਿਲਕੁਲ ਬਾਈ।
ਅੱਜ ਉਹ ਬੰਦਾ ਤੁਸੀਂ ਵੀਡੀਓ ਵੀ ਦੇਖੇ ਹੋਣਾ, ਜੇ ਕਿਸੇ ਨੂੰ ਗਾਲ ਵੀ ਕੱਢਣੀ ਤਾਂ ਪਹਿਲਾਂ ਉਹ ਪੁੱਛਦਾ ਦਸ ਬੰਦੇ ਇੱਥੇ ਕੋਈ ਕੁੜੀ ਬੁੜੀ ਤਾਂ ਨਹੀਂ ਖੜੀ।
ਹੂੰ ਸਹੀ ਗੱਲ ਹੈ।
ਤੇ ਹਾਂ ਇੰਨੀ ਗੱਲ ਜ਼ਰੂਰ ਆ ਵੀ ਹੁਣ ਉਹ ਗਾਲ ਵੀ ਨਹੀਂ ਕੱਢਦਾ, ਪਰ ਜਦੋਂ ਤੱਤਾ ਹੋਵੇ ਤਾਂ ਕੱਢ ਵੀ ਜਾਂਦਾ ਹਨਾ। ਪਰ ਉਹ ਅਗਲਾ ਨਹੀਂ ਹੈਗਾ ਕੰਮ, ਉਹ ਜਾਣ ਬੁੱਝ ਕੇ ਉਹਦੇ ਵੀਡੀਓ ਵਾਇਰਲ ਕਰੇ ਜਾਂਦੇ ਆ, ਪੁਰਾਣੇ ਚੱਕ ਚੱਕ ਕੇ ਲਿਆ ਕੇ, ਅੱਗੇ ਕਦੇ ਨਹੀਂ ਸੀ ਆਉਂਦੇ, ਹੁਣ ਮੂਹਰੇ ਆਉਂਦੇ ਆ। ਤੇ ਉਹ ਜਾਣ ਬੁੱਝ ਕੇ ਵੀ ਯਾਰ ਇਹਦਾ ਤਾਂ ਆਹ ਹੈ, ਉਹ ਇੱਦਾਂ ਦਾ ਨਹੀਂ ਜਿਹੜਾ ਬੰਦਾ ਮਿਲਦਾ ਉਹਨੂੰ ਗਲ ਲਾ ਕੇ ਮਿਲਦਾ।
ਤੇ ਤੁਸੀਂ ਤਾਂ ਹਨਾ ਸਾਰੇ ਵੱਡੇ ਵੱਡੇ ਰਾਜਨੀਤੀ ਬੰਦਿਆਂ ਦੇ ਦੋਸਤ ਵੀ ਰਹੇ ਹੋ, ਸਾਰਾ ਕੁਝ ਤੁਸੀਂ ਉਹਨਾਂ ਨਾਲ ਰਹੇ ਹੋ, ਤੁਹਾਨੂੰ ਲੱਗਦਾ ਐਵੇਂ ਵੀ ਜੇ ਭਾਨਾ ਸਿੱਧੂ ਸਿਆਸਤ 'ਚ ਆਉਂਦਾ ਬਾਈ ਤਾਂ ਪੰਜਾਬ ਵਾਸਤੇ ਕੁਝ ਚੰਗੇ ਕਦਮ ਹੀ ਹੋਣਗੇ ਜੀ?
ਹੂੰ ਕਾ ਚੰਗੇ ਹੀ ਹੋਣਗੇ, ਚੰਗੇ ਹੀ ਹੋਣਗੇ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਕੋਈ ਖੈਰ ਇਹ ਨਹੀਂ ਕਹਿੰਦਾ ਵੀ ਉਹ ਆਜ਼ਾਦ ਖੜ੍ਹ ਜੇ, ਤੇ ਮੈਂ ਇਹ ਵੀ ਕਹਿਣਾ ਕਹਿੰਦਾ ਜਿਹੜਾ ਜਿਹੜੇ ਹਿਸਾਬ ਨਾਲ ਤੁਸੀਂ ਉਹਦਾ ਸਾਥ ਦਿੱਤਾ, ਮੈਂ ਦਾਅਵਾ ਕਰਦਾ ਜਿੱਥੋਂ ਮਰਜ਼ੀ ਖੜ੍ਹ ਜੇ ਆਜ਼ਾਦ ਬੰਦਾ ਜਿੱਤੂਗਾ।
ਬਿਲਕੁਲ ਬਾਈ।
ਤੇ ਅਸੀਂ ਸਾਡੇ ਜਿਹੜੇ ਪੰਜਾਬੀ ਭਰਾ ਨੌਜਵਾਨ ਜਿਤਾਉਣਗੇ।
ਬਿਲਕੁਲ ਬਈ, ਉਹਨਾਂ ਦੇ ਹੱਥ 'ਚ ਹੀ ਹੈ ਸਾਰੇ ਹਨਾ ਜਿਹੜੇ ਬਾਈ ਨੂੰ ਪਿਆਰ ਕਰਦੇ ਨੇ।
ਹਾਂ ਹਾਂ ਬਿਲਕੁਲ।
ਤੇ ਫੇਰ ਇਲਜ਼ਾਮ ਫਿਰ ਜ਼ਿਆਦਾ ਵੱਡੇ ਨਹੀਂ ਹੋ ਜਾਣਗੇ, ਹੁਣ ਤਾਂ ਦਸ ਹਜ਼ਾਰ ਵਾਲਾ ਫਿਰ ਕਰੋੜ ਲੱਖ ਵਾਲੇ ਲੱਗਿਆ ਕਰਨਗੇ ਫਿਰ ਵੀ ਰੋਡ ਹੀ ਖਰੀਦ ਲਿਆ ਭਾਨੇ ਨੇ ਜਾਂ ਐਂ ਕਰਤਾ ਉਹ ਚੀਜ਼।
ਲੱਗ ਹਾਂ ਨਹੀਂ ਨਹੀਂ ਉਹ ਤਾਂ ਫਿਰ ਉਹ ਤਾਂ ਲੱਗਣਗੇ, ਪਰ ਉਹ ਕਹਿੰਦੇ ਹੁੰਦੇ ਨੇ ਵੀ ਜਿਹੜਾ ਸੱਚਾ ਬੰਦਾ ਔਕੜਾਂ ਝੱਲਣੀਆਂ ਪੈਂਦੀਆਂ।
ਠੀਕ ਹੈ। ਬਿਲਕੁਲ ਬਾਈ।
ਤੇ ਚੱਲ ਮੈਂ ਮੈਂ ਇਹਨੂੰ ਕਹੂੰਗਾ ਵੀ ਤੂੰ ਇਸ ਪਾਸੇ ਆ।
ਠੀਕ ਹੈ, ਤੇ ਗੱਲ ਕਰਨ ਦਾ ਮਤਲਬ ਮਕਸਦ ਇਹੀ ਹੈ ਜੀ, ਸੱਚੇ ਬੰਦਿਆਂ ਦਾ ਸਾਥ ਦਿਓ। ਬਾਕੀ ਚਲੋ ਤੁਹਾਨੂੰ ਪਤਾ ਹੈ ਨਾ ਵੀ ਕਿਸੇ ਨੇ ਤਾਂ ਬਣਨਾ ਹੀ ਐਮ ਐਲ ਏ ਐਮ ਪੀ, ਆਪਾਂ ਨਹੀਂ ਕਹਿੰਦੇ ਵੀ ਕਿਹਨੇ ਬਣਨਾ, ਪਰ ਆਪਾਂ ਇਹੀ ਕਵਾਂਗੇ ਵੀ ਜਿਹੜਾ ਬੰਦੇ ਬਿਨਾਂ ਪਾਵਰਾਂ ਤੋਂ ਤੁਹਾਡੇ ਹੱਕਾਂ ਵਾਸਤੇ ਲੜ ਸਕਦੇ ਨੇ, ਜੇ ਉਹਨਾਂ ਕੋਲ ਪਾਵਰ ਆ ਜੇ ਤਾਂ ਉਹ ਕੁਛ ਵੀ ਤੁਹਾਡੇ ਵਾਸਤੇ ਕਰ ਸਕਦੇ ਨੇ।
ਲਓ ਬਿਲਕੁਲ ਬਿਲਕੁਲ। ਫਿਰ ਫਿਰ ਮੈਂ ਉਹਨੂੰ ਐਂ ਕਹੂੰਗਾ ਵੀ ਚਾਚਾ ਸਿਆਂ ਗੱਲ ਸੁਣ, ਤੂੰ ਬਣ ਜਾ ਐਲ ਐਮ ਐਲ ਏ, ਮੈਂ ਬਣ ਜੂ ਤੇਰਾ ਪੀਏ, ਆਪਾਂ ਚੱਲੂ ਕੰਮ।
ਠੀਕ ਹੈ। ਠੀਕ ਠੀਕ ਹੈ, ਸਾਨੂੰ ਦਵਾਉਂਦੇ ਨਹੀਂ ਮਹਿਕਮਾ ਕੋਈ।
ਤੁਹਾਨੂੰ ਮਹਿਕਮੇ ਕਿਉਂ ਨਹੀਂ ਦੇਵਾਂਗੇ, ਆਫਟਰ ਆਲ ਸਾਰਿਆਂ ਨੂੰ ਵੰਡਾਂਗੇ, ਚੱਲੂਗਾ ਕੰਮ ਤਾਂ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।